ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ।
ਆਪਾਂ ਨੂੰ ਕੀ ਫਾਇਦਾ ਮੁੱਖ ਮੰਤਰੀ ਐਮਐਲਏ ਬਣਾਉਣ ਦਾ, ਜੇ ਆਪਣੇ ਸੁਧਾਰ ਹੀ ਨਹੀਂ ਹੋਣਾ? ਬੂਹੇ ਅੱਗੇ ਉਹ ਵੇਖੋ ਛੱਪੜ ਲੱਗੇ ਪਏ ਨੇ, ਗਲੀਆਂ 'ਚ ਲੰਘਣ ਨੂੰ ਥਾਂ ਨਹੀਂ, ਬੁਰਾ ਹਾਲ ਹੋਇਆ ਪਿਆ ਬੈਂਕੇ ਦਿਹਾੜੇ। ਹੈਂ, ਇਹ ਸਰਕਾਰ ਦੇ ਵਿੱਚ ਨਾ ਜ਼ਿਆਦਾ ਹੀ ਗੰਦ ਪੈ ਗਿਆ। ਅਜੇ ਪਹਿਲੀਆਂ ਸਰਕਾਰਾਂ 'ਚ ਇੰਨਾ ਗੰਦ ਨਹੀਂ ਪਿਆ। ਜਦੋਂ ਵੀਰ ਜੀ ਚੰਦੂਮਾਜਰੇ ਸੀ ਨਾ, ਗਲੀਆਂ ਵੀ ਉਹਦੀਆਂ ਬਣੀਆਂ ਨੇ ਚੌਧਰੀ ਦੀਆਂ, ਉਹ ਇੱਟਾਂ ਲਵਾ ਗਏ ਨੇ ਉਦੋਂ, ਜਿਹੜਾ ਕੰਮ ਕਰਾ ਗਏ ਨੇ, ਕਰਾ ਗਏ ਨੇ, ਉਸ ਤੋਂ ਬਾਅਦ ਕੋਈ ਕੰਮ ਨਹੀਂ ਹੋਇਆ ਸਾਡੇ
ਉਦੋਂ ਬਾਅਦ ਕੰਮ ਨਹੀਂ ਕੋਈ ਹੋਇਆ।
ਦੇਖੋ, 1.5-2 ਸਾਲ ਹੋ ਚੱਲੇ। ਅਸੀਂ ਪਹਿਲਾਂ ਤਾਂ ਇਸ ਇਲਾਕੇ ਦੀ ਹਰ ਸੜਕ ਬਾਰੇ ਇਹ ਕਿਹਾ ਜਾ ਰਿਹਾ ਵੀ ਬਸ ਪੈਸਾ ਆ ਗਿਆ ਜੀ, ਅਗਲੇ ਮਹੀਨੇ ਕੰਮ ਸ਼ੁਰੂ, ਅਗਲੇ ਮਹੀਨੇ ਕੰਮ ਸ਼ੁਰੂ। ਤੇ ਅਸੀਂ ਵੀ ਇਸੇ ਗੱਲ 'ਚ ਵੀ ਚਲੋ ਸ਼ਾਇਦ ਅਗਲੇ ਮਹੀਨੇ ਸ਼ੁਰੂ ਹੋ ਜਾਵੇ, ਅਗਲੇ ਮਹੀਨੇ ਸ਼ੁਰੂ ਹੋ ਜਾਵੇ, ਵੀ ਲੋਕ ਜੇ ਅਸੀਂ ਰੌਲਾ ਪਾਈਏ ਤਾਂ ਕਹਿਣਗੇ ਵਿਰੋਧੀ ਪਾਰਟੀਆਂ ਵੀ ਰਾਜਨੀਤੀ ਕਰ ਰਹੇ ਆ, ਵੀ ਜੇ ਹੁਣ ਤਾਂ ਕੰਮ ਸ਼ੁਰੂ ਹੋਣ ਲੱਗੇ ਸੀ। ਪਰ ਹੁਣ ਮਜਬੂਰਨ ਜਦੋਂ ਲੋਕ ਹਾਹਾਕਾਰ ਮਚੀ ਹੋਈ ਆ, ਤੁਸੀਂ ਦੇਵੀਗੜ੍ਹ ਦਾ ਹਾਲ ਦੇਖੋ, ਇੱਥੇ ਤੁਰਿਆ ਨਹੀਂ ਜਾ ਰਿਹਾ ਹੈਗਾ, ਲੰਘਿਆ ਨਹੀਂ ਜਾ ਰਿਹਾ ਹੈਗਾ। ਸੋ ਇੱਥੇ ਹੀ ਮੁੱਖ ਮੰਤਰੀ ਸਾਹਿਬ ਆ ਕੇ ਕਹਿ ਰਿਹਾ ਵੀ ਮੈਂ 25 ਕਰੋੜ ਇਸ ਸ਼ਹਿਰ ਨੂੰ ਦਿੱਤਾ ਹੋਇਆ। ਕਿੱਥੇ ਗਿਆ 25 ਕਰੋੜ? ਇਹ ਕਹਿੰਦੇ ਨੁਹਾਰ ਬਦਲ ਕੇ ਰੱਖਤੀ ਆ, ਬਦਲੀ ਹੋਈ ਨੁਹਾਰ ਤੁਸੀਂ ਦੇਖ ਲਓ। ਸੋ ਅੱਜ ਚੇਤਾਵਨੀ ਦਿੰਦੇ ਹਾਂ ਅਸੀਂ ਵੀ ਇਸ ਇਲਾਕੇ ਦੀਆਂ ਸੜਕਾਂ ਦਾ ਕੰਮ ਜਲਦੀ ਤੋਂ ਜਲਦੀ ਸ਼ੁਰੂ ਕਰਵਾਇਆ ਜਾਵੇ। ਤੇ ਇਹ ਦੇਵੀਗੜ੍ਹ ਦਾ ਜਿਹੜਾ ਭੰਬੂਆਂ ਦਾ ਹਾਲ ਦੇਖ ਲਓ ਤੁਸੀਂ ਜਾ ਕੇ, ਲੰਘਿਆ ਨਹੀਂ ਜਾਂਦਾ ਹੈਗਾ। ਫਿਰਨੀ ਦੇਖੀ ਹੈ ਨਾ ਤੁਸੀਂ ਭੰਬੂਆਂ ਦੀ? ਸੋ ਲੰਘਿਆ ਨਹੀਂ ਜਾਂਦਾ ਹੈਗਾ, ਇੱਥੋਂ ਲੰਘਿਆ ਨਹੀਂ ਜਾਂਦਾ। ਆਹ ਕਲੋਨੀਆਂ ਦੇ ਵਿੱਚ ਜਾ ਕੇ ਦੇਖਣਾ ਮੈਂ ਹੁਣ, ਇੱਥੋਂ ਲੰਘਿਆ ਨਹੀਂ ਜਾਂਦਾ, ਕਹਿੰਦੇ ਬੁਰਾ ਹਾਲ ਹੋਇਆ ਵਾ। ਇੱਥੋਂ ਦੇ ਲੋਕਾਂ ਦੀ ਜ਼ਿੰਦਗੀ ਮਤਲਬ ਦੁੱਭਰ ਕੀਤੀ ਹੋਈ ਆ। ਸੋ ਅੱਜ ਅਸੀਂ ਇਸ ਗੱਲ ਦੀ ਚੇਤਾਵਨੀ ਦੇ ਰਹੇ ਹਾਂ, ਪੁਰਾਣੇ ਬਾਜ਼ਾਰ ਦੇ ਵਿੱਚ ਦੀ ਜਾ ਕੇ ਦੇਖ ਲਓ ਤੁਸੀਂ, ਜਿੱਥੋਂ ਮਰਜ਼ੀ ਦੇਵੀਗੜ੍ਹ ਲੰਘ ਜਾਓ ਯਾਰ। ਮਤਲਬ ਜਦੋਂ ਇਹ ਦੇਵੀਗੜ੍ਹ ਨਗਰ ਪੰਚਾਇਤ ਬਣੀ ਸੀ, ਮੈਂ ਉਸ ਸਮੇਂ ਮੈਂ ਇਕੱਲਾ ਸੀ, ਕਾਂਗਰਸ ਵਾਲਿਆਂ ਨੇ ਬਣਾਈ, ਇਹਨਾਂ ਨੇ ਰੱਖੀ, ਇਹਨਾਂ ਨੇ ਪੈਰਵਾਈ ਕੀਤੀ ਦੋਵਾਂ ਪਾਰਟੀਆਂ ਨੇ। ਮੈਨੂੰ ਨਹੀਂ ਪਤਾ ਕੀ ਇਹਨਾਂ ਦੇ ਹਿੱਤ ਸੀ, ਕੀ ਇਹਨਾਂ ਨੂੰ ਲੱਗਦਾ ਸੀ, ਪਰ ਮੈਂ ਉਦੋਂ ਵੀ ਕਹਿੰਦਾ ਰਿਹਾ ਵੀ ਜ਼ਰੂਰਤ ਨਹੀਂ ਯਾਰ, ਜਦੋਂ ਇਹ ਬਣ ਗਈ ਤਾਂ ਲੋਕਾਂ ਨੇ ਜੇ ਬਾਦਰਾ ਕੱਢਣਾ ਤਾਂ ਵੀ ਉਹਦੇ ਸਾਹਮਣੇ ਆ ਕੇ ਇੰਸਪੈਕਟਰ ਖੜ੍ਹ ਜਾਇਆ ਕਰੂਗਾ, ਕਲਰਕ ਖੜ੍ਹ ਜਾਇਆ ਕਰੂਗਾ ਵੀ ਦਿਓ ਪੈਸੇ। ਹੁਣ ਲੱਖ ਲੱਖ ਰੁਪਇਆ ਫੀਸ ਮੰਗਦੇ ਨੇ, ਕਿਤੇ ਨਕਸ਼ਾ ਪਾਸ ਕਰਾਉਣ ਦੀ ਮੰਗਦੇ ਆ, ਕਿਤੇ ਕਿਸੇ ਗੱਲ ਦੀ ਮੰਗਦੇ ਆ, ਤੇ ਕੰਮ ਕੁਝ ਵੀ ਨਹੀਂ ਹੋ ਰਿਹਾ ਹੈਗਾ। ਸੋ ਉਦੋਂ ਵੀ ਅਸੀਂ ਇਸ ਚੀਜ਼ ਦਾ ਵਿਰੋਧ ਕੀਤਾ ਸੀ, ਪਰ ਹੁਣ ਮੈਂ ਚੇਤਾਵਨੀ ਦੇ ਰਿਹਾ ਵੀ ਜੇ ਕੰਮ ਜਲਦੀ ਸ਼ੁਰੂ ਨਾ ਹੋਇਆ ਤਾਂ ਮਜਬੂਰਨ ਸਾਨੂੰ ਸੜਕਾਂ ਦੇ ਉੱਤੇ ਜਾਮ ਲਾ ਕੇ ਬੈਠਣਾ ਪਊਗਾ ਇਸ ਇਲਾਕੇ ਦੇ ਲੋਕਾਂ ਨੂੰ ਨਾਲ ਲੈ ਕੇ। ਮੰਤਰੀ ਸਾਹਿਬ ਨੂੰ ਮੇਰੀ ਬੇਨਤੀ ਆ ਵੀ ਇਲਾਕੇ ਦੇ ਲੋਕ ਕਹਿ ਰਹੇ ਆ ਮਾਈਨਿੰਗ ਹੁੰਦੀ ਆ, ਮੈਂ ਤੁਹਾਨੂੰ ਮੌਕਾ ਦੇ ਰਿਹਾ ਵੀ ਜੇ ਤੁਸੀਂ ਇੰਨੇ ਇਮਾਨਦਾਰ ਹੋ, ਜੇ ਤੁਸੀਂ ਵਿਰੋਧੀਆਂ ਦੇ ਪਰਚੇ ਕਰਾ ਰਹੇ ਹੋ, ਵੀ ਕਰਪਸ਼ਨ ਦੇ, ਵਿਜੀਲੈਂਸ ਦੇ, ਡਿਸਪ੍ਰੋਪੋਰਸ਼ਨੇਟ ਐਸੈਟਸ ਦੇ ਪਰਚੇ ਕਰਾ ਰਹੇ ਹੋ, ਵੀ ਇਹਨਾਂ ਨੇ ਕਰਪਸ਼ਨ ਕੀਤੀ ਆ ਜੀ, ਉਹਨਾਂ ਦੇ ਪਰਚੇ ਕਰਾ ਰਹੇ ਹੋ, ਸਵਾਗਤ ਕਰਦੇ ਹਾਂ ਅਸੀਂ, ਉਹਨਾਂ ਦੀ ਜਾਂਚ ਵੀ ਹੋਣੀ ਚਾਹੀਦੀ ਆ। ਪਰ ਇੱਥੇ ਤਾਂ ਤੁਹਾਡੇ ਵਾਲਿਆਂ ਤੇ ਇਲਜ਼ਾਮ ਲੱਗ ਰਹੇ ਨੇ। ਮੈਂ ਕਹਿੰਦਾ ਤੁਸੀਂ ਖੁਲਾਸੇ ਕਰੋ ਵੀ ਹਲਕਾ ਸਨੌਰ ਦੇ ਵਿੱਚ ਮਾਈਨਿੰਗ ਕੌਣ ਕਰਾ ਰਿਹਾ।
ਕੌਣ ਕਰਾ ਰਿਹਾ ਕਿ ਹੋ ਰਹੀ ਹੈ, ਇਹ ਤਾਂ ਦੱਸ ਦਿਆ ਲੋਕਾਂ ਨੇ। ਇਹ ਮੈਂ ਲੋਕਾਂ ਤੋਂ ਨਹੀਂ ਕਹਾਉਣਾ ਵੀ ਕੌਣ ਕਰਾ ਰਿਹਾ, ਇਹ ਸੀਐਮ ਪੰਜਾਬ ਦੱਸੇ, ਜਿਹਦੇ ਕੋਲ ਹੋਮ ਡਿਪਾਰਟਮੈਂਟ ਵੀ ਆ, ਉਹਦੀ ਡਿਊਟੀ ਆ ਵੀ ਕੌਣ ਆ, ਕੌਣ ਕਰਾ ਰਿਹਾ। ਸੋ ਇਸ ਲਈ ਸਾਰਾ ਕੁਝ ਰੋਕ ਦਿਓ, ਨਹੀਂ ਆ ਅਸੀਂ ਇਹ ਰੋਡ ਆ ਜਿਹੜੀ ਇਹ ਜਾਮ ਕਰਾਂਗੇ। ਲੋਕ ਤੁਹਾਡੇ ਇਹਨਾਂ ਦੇ ਘਰਾਂ ਦਾ ਜਾ ਕੇ, ਅਫਸਰਾਂ ਨੂੰ ਮੈਂ ਕਹਿ ਰਿਹਾ ਵੀ ਤੁਸੀਂ ਜਿਨ੍ਹਾਂ ਦੀ ਸ਼ਹਿ ਦੇ ਉੱਤੇ ਕੰਮ ਕਰ ਰਹੇ ਹੋ, ਸੁੱਤੇ ਪਏ ਹੋ, ਤੁਹਾਨੂੰ ਜਗਾਉਣ ਵਾਸਤੇ ਤੁਹਾਡੇ ਘਰਾਂ ਦਾ ਘਿਰਾਓ ਕਰਾਂਗੇ, ਪ੍ਰਸ਼ਾਸਨ ਨੂੰ ਮੈਂ ਕਹਿ ਰਿਹਾ।
ਮੇਰੀ ਸਾਰੇ ਭੈਣਾਂ ਭਰਾਵਾਂ ਨੂੰ, ਇਲਾਕਾ ਨਿਵਾਸੀਆਂ ਨੂੰ, ਹੋਰ ਭਾਵੇਂ ਕਿਸੇ ਵੀ ਪਾਰਟੀ ਦਾ ਨੁਮਾਇੰਦਾ, ਮੇਰੀ ਹੱਥ ਬੰਨ੍ਹ ਕੇ ਸਾਰਿਆਂ ਨੂੰ ਬੇਨਤੀ ਆ ਕਿ ਚੰਗੇ ਕੰਮ ਦੀ ਕਦੇ ਸ਼ਲਾਘਾ ਵੀ ਕਰਨੀ ਚਾਹੀਦੀ ਆ। ਚਲੋ ਕੰਮ ਜੇ ਉਹ ਬਾਰਿਸ਼ ਹੋ ਰਹੀ ਹੈ, ਉਹ ਕਿਸੇ ਦੇ ਵੱਸ ਦੀ ਗੱਲ ਨਹੀਂ। ਜੇ ਕੰਮ ਸ਼ੁਰੂ ਹੋਏ, ਆਪਾਂ ਘਰੇ ਮਿਸਤਰੀ ਲਾ ਲਈਏ ਅਤੇ ਕੋਈ ਕੰਮ ਭਾਵੇਂ ਹਫ਼ਤੇ ਦਾ ਆਰੰਭ ਕੀਤਾ ਹੋਵੇ ਅਤੇ ਲੱਗਦੇ ਲੱਗਦੇ ਮਹੀਨਿਆਂ ਦੇ ਮਹੀਨਿਆਂ 'ਤੇ ਗੱਲ ਪੈ ਜਾਂਦੀ। ਅਤੇ ਦੇਖੋ ਐਡਾ ਵੱਡਾ ਪ੍ਰੋਜੈਕਟ ਆ ਜੋ ਸ਼ੁਰੂ ਕੀਤਾ, ਕੰਮ ਆਰੰਭ ਕੀਤਾ ਇਲਾਕੇ ਦਾ, ਅਤੇ ਉਹਨੂੰ ਹੁੰਦਿਆਂ ਵੀ ਟਾਈਮ ਲੱਗਣਾ। ਅਤੇ ਦੇਖੋ ਜਦੋਂ ਕੁਦਰਤੀ ਇਹ ਮੌਸਮ ਦੀ ਖਰਾਬੀ ਨਾਲ ਇਹਦੇ ਅੱਗੇ ਕਿਸੇ ਦਾ ਜ਼ੋਰ ਨਹੀਂ ਹੁੰਦਾ। ਅਤੇ ਮੈਂ ਭੈਣਾਂ ਭਰਾਵਾਂ ਨੂੰ ਇਹੀ ਰਿਕੁਐਸਟ ਕਰਦੀ ਹਾਂ ਕਿ ਤੁਸੀਂ ਸਾਰੇ ਸਹਿਯੋਗ ਦਿਓ ਅਤੇ ਤਾਂ ਕਿ ਆਪਾਂ ਆਪਣੇ ਇਲਾਕੇ ਦਾ ਵਧੀਆ ਵਿਕਾਸ। ਸੜਕਾਂ ਦਾ ਕੰਮ ਲੇਟ ਹੋਣਾ, ਸੜਕਾਂ ਤਾਂ ਬਣਾਈਆਂ ਜਾਂਦੀਆਂ, ਹਰ ਇੱਕ ਜਦੋਂ ਵੀ ਕੋਈ ਸਰਕਾਰ ਆਉਂਦੀ ਸੜਕਾਂ ਨਾਲੀਆਂ ਤੱਕ ਆਪਾਂ ਰਹਿੰਦੇ ਸੀਮਿਤ, ਪਰ ਆਪਣੀ ਜਿਹੜੀ ਮੇਨ ਪ੍ਰੋਬਲਮ ਸੀਵਰੇਜ ਸੀ। ਸਾਡੇ ਇਲਾਕੇ ਦੀ ਮੰਗ ਸੀ ਸੀਵਰੇਜ। ਅਸੀਂ MLA ਸਾਹਿਬ ਕੋਲ ਪਹਿਲੀ ਮੰਗ ਸੀਵਰੇਜ ਦੀ ਰੱਖੀ ਸੀ ਦੇਵੀਗੜ੍ਹ ਵਾਸੀਆਂ ਨੇ, ਤਾਂ ਕਿ ਸਾਡੇ ਪੂਰੀ ਨਗਰ ਪੰਚਾਇਤ ਨੂੰ MLA ਸਾਹਿਬ ਨੇ ਸੀਵਰੇਜ ਪ੍ਰੋਵਾਈਡ ਕਰਾਇਆ ਸਾਨੂੰ। ਉਹ ਸਾਡਾ 80% ਤਕਰੀਬਨ ਕੰਮ ਹੋ ਗਿਆ ਹੈ ਔਰ ਸਾਡਾ 20% ਤੇ ਪੁਰਾਣੇ ਬਾਜ਼ਾਰ ਦਾ ਕੰਮ ਸੜਕਾਂ ਦਾ ਉੱਥੋਂ ਸ਼ੁਰੂ ਹੋਇਆ ਅਤੇ ਪੁਰਾਣੇ ਬਾਜ਼ਾਰ ਤੋਂ ਲੈ ਕੇ ਕਪੂਰੀ ਤੱਕ ਦੀ ਰੋਡ ਦਾ ਕੰਮ ਸ਼ੁਰੂ ਹੋਇਆ। ਹੁਣ ਦੇਖੋ ਬਾਰਿਸ਼ ਹੋ ਜਾਂਦੀ ਹੈ ਜਦੋਂ ਲੇਬਰ ਬੈਠੀ ਆ ਕੰਮ ਕਰਨ ਨੂੰ, ਬਾਰਿਸ਼ ਜਦੋਂ ਹੋ ਜਾਂਦੀ ਆ ਉਹ ਕਿਸੇ ਦੇ ਵੱਸ ਦੀ ਗੱਲ ਨਹੀਂ। ਅਤੇ ਕੰਮ ਇੱਧਰੋਂ ਛੰਨਾ ਤੋਂ ਲੈ ਕੇ, ਛੰਨਾ ਮੋੜ ਤੋਂ ਲੈ ਕੇ ਛੰਨਾ ਪਿੰਡ ਤੱਕ ਦਾ ਕੰਮ ਸਟਾਰਟ ਹੋਇਆ ਹੋਇਆ ਸੜਕ ਦਾ, ਅਤੇ ਜੁਲਕਾਂ ਤੋਂ ਲੈ ਕੇ ਔਰ ਜੁਲਕਾਂ ਤੋਂ ਲੈ ਕੇ ਭੰਬੂਆਂ ਤੱਕ ਦੀ ਰੋਡ ਦਾ ਵੀ ਕੰਮ ਸਟਾਰਟ ਹੋਇਆ। ਅਤੇ ਜੇ ਗੱਲ ਕਰੀਏ ਪੁਰਾਣੇ ਬਾਜ਼ਾਰ ਦੀ, ਪੁਰਾਣੇ ਬਾਜ਼ਾਰ ਦਾ ਵੀ ਕੰਮ ਜਿਹੜਾ ਸੀਵਰੇਜ ਦਾ ਉਹ ਕੰਪਲੀਟ ਹੋ ਚੁੱਕਾ ਅਤੇ ਪੀਣ ਵਾਲੀਆਂ ਪਾਣੀ ਦੀਆਂ ਪਾਈਪਾਂ ਦਾ ਵੀ ਕੰਮ ਕੰਪਲੀਟ ਹੋ ਗਿਆ। ਉਸ ਕਰਕੇ ਆਪਣਾ ਥੋੜ੍ਹਾ ਜਿਹਾ ਕੰਮ ਜਿਹੜਾ ਲੇਟ ਪੈ ਗਿਆ ਸੀਗਾ ਅਤੇ ਹੁਣ ਜੋ ਕੰਮ ਆਪਣਾ ਸਟਾਰਟ ਹੋ ਰਿਹਾ, ਬਾਰਿਸ਼ਾਂ ਕਰਕੇ ਵਿੱਚ ਰੁਕ ਜਾਂਦਾ ਕੰਮ। ਤਕਰੀਬਨ ਲੇਬਰ ਆਪਣੀ ਆਈ ਹੋਈ ਆ ਅਤੇ ਕੰਮ ਚੱਲ ਰਿਹਾ। ਪੁਰਾਣੇ ਬਾਜ਼ਾਰ ਦਾ ਜਲਦੀ ਹੀ ਕੰਮ ਮੁਕੰਮਲ ਹੋ ਜਾਵੇਗਾ।
ਕਿੰਨੇ ਕਰੋੜ ਦਾ ਪ੍ਰੋਜੈਕਟ ਸੀ ਜੀ ਇਹ ਔਰ ਕਿੰਨੇ ਟਾਈਮ 'ਚ ਇਹ ਖਤਮ ਕਰਨਾ ਸੀ?
ਸੀਵਰੇਜ ਦਾ?
ਜੀ।
ਸੀਵਰੇਜ ਦਾ ਕੰਮ ਆਪਣਾ ਤਕਰੀਬਨ ਇਸ ਜੂਨ ਜੁਲਾਈ ਤੱਕ ਗੱਲ ਹੋਈ ਸੀਗੀ ਸਾਡੀ ਵੀ ਜੂਨ ਜੁਲਾਈ ਤੱਕ ਕੰਪਲੀਟ ਹੋ ਜਾਣਾ ਸੀ, ਲੇਕਿਨ ਜੋ ਆਪਣਾ ਹੁਣ ਸੀਜ਼ਨ ਉੱਥੋਂ ਜਿਹੜਾ ਭੰਬੂਆਂ ਦੇ ਇਹ ਨਹਿਰ ਦੇ ਨਾਲ ਨਾਲ ਹੋਣ ਕਰਕੇ, ਸੀਵਰੇਜ ਪਲਾਂਟ ਨਹਿਰ ਦੇ ਨਾਲ ਭੰਬੂਆਂ ਵਾਲੇ ਆ ਜਿਹੜਾ ਭੰਬੂਆਂ ਰੋਡ ਦੇ ਨਹਿਰ ਦੇ ਨਾਲ ਆਉਣ ਕਰਕੇ ਇਹਨੂੰ ਨਹਿਰੀ ਪਾਣੀ, ਮਤਲਬ ਕਿਸਾਨਾਂ ਦੀ ਜਿਹੜੀ ਲੋੜ ਸੀ ਪਾਣੀ ਦੀ, ਉਹਨੂੰ ਵੇਖਦਿਆਂ ਉਹ ਨਹਿਰੀ ਪਾਣੀ ਛੱਡਿਆ ਹੋਇਆ ਸੀ, ਇਸ ਕਰਕੇ ਜਿਹੜਾ ਆਪਣਾ ਸੀਵਰੇਜ ਦਾ ਕੰਮ ਵਿੱਚ ਬ੍ਰੇਕ ਲੈਣੀ ਪਈ ਆ। ਤਕਰੀਬਨ ਆਪਣਾ 80% ਕੰਮ ਸੀਵਰੇਜ ਦਾ ਕੰਪਲੀਟ ਹੈ ਔਰ 20% ਆਪਣਾ ਬਾਕੀ ਰਹਿ ਗਿਆ। ਅਤੇ ਜਦੋਂ ਵੀ ਆਪਣਾ ਇਹ ਨਹਿਰ ਦਾ ਪਾਣੀ, ਮਤਲਬ ਫਸਲਾਂ ਦੀ ਇਹ ਨਹਿਰੀ ਪਾਣੀ ਰੋਕਿਆ ਜਾਵੇਗਾ ਅਤੇ ਉਦੋਂ ਹੀ ਆਪਣਾ ਇਹ ਸੀਵਰੇਜ ਦਾ ਕੰਮ ਸਟਾਰਟ ਹੋ ਜਾਊਗਾ।